ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਬਚਪਨ ਤੋਂ ਇੱਕ ਨਾ ਟੀਚਰਾਂ ਨੇ ਸਾਨੂੰ ਬਹੁਤ ਸੋਹਣੀ ਚੀਜ਼ ਪੜ੍ਹਾਈ ਸੀਗੀ ਕਿ ਝੂਠ ਬੋਲਣਾ ਪਾਪ ਹੈ। ਉਹ ਗੱਲ ਦਿਮਾਗ 'ਚ ਬੈਠੀ, ਪਰ ਜਿਹੜੇ ਅੱਜ ਦੇ ਹਾਲਾਤ ਆ ਨਾ, ਅੱਜ ਸਮਾਂ ਇਹ ਕਹਿੰਦਾ ਕਿ ਸੱਚ ਬੋਲਣਾ ਪਾਪ ਹੈ। ਸੱਚ ਹੈ ਦੋਸਤੋ। ਮੈਂ ਇਹ ਗੱਲ ਕਿਉਂ ਕਹੀ ਹੈ? ਡਾਕਟਰ ਹਰਮਨ ਜੀਰਾ ਇੱਕ ਉਹ ਇਨਸਾਨ, ਵੈਸੇ ਵਾਕਿਆ ਉਹ ਇਨਸਾਨ ਸਜ਼ਾ ਦੇ ਹੱਕਦਾਰ ਆ, ਉਸ ਇਨਸਾਨ ਨੂੰ ਸਜ਼ਾ ਦੇਣੀ ਬਣਦੀ ਹੈ। ਪਤਾ ਕਿਉਂ? ਉਹ ਸੱਚ ਬੋਲਦਾ, ਉਹ ਦੱਸਦਾ ਕਿ ਕਿੱਥੇ ਘਪਲਾ ਹੁੰਦਾ, ਉਹ ਦੱਸਦਾ ਕਿ ਕਿਹੜੀਆਂ ਕਿਹੜੀਆਂ ਦਵਾਈਆਂ ਸਰਕਾਰੀ ਹਸਪਤਾਲਾਂ 'ਚ ਆਉਂਦੀਆਂ, ਉਹ ਦੱਸਦਾ ਕਿ ਕਿਵੇਂ ਲੋਕਾਂ ਦਾ, ਆਮ ਜਨਤਾ ਦਾ ਕਿੱਥੇ ਕਿਵੇਂ ਭਲਾ ਹੋਣਾ। ਇਹ ਉਹਦਾ ਸਭ ਤੋਂ ਵੱਡਾ ਗੁਨਾਹ ਹੈ। ਸੱਚ ਆ ਦੋਸਤੋ, ਉੱਨੀ ਚ ਮੈਂ ਇੱਕ ਪੋਸਟ ਪਾਈ ਸੀਗੀ ਕਿ ਮੈਂ ਰਿਸ਼ਵਤ ਕਿਉਂ ਲਵਾਂ, ਤੇ ਮੇਰੇ ਕੀ ਹਾਲਾਤ ਬਣੇ ਸੀਗੇ ਤੁਹਾਨੂੰ ਵੀ ਪਤਾ, ਤੁਸੀਂ ਦੇਖੇ ਆ, ਮੇਰੇ ਤੇ ਬੀਤੇ ਆ, ਮੈਨੂੰ ਪਤਾ। ਇੱਕ ਉਹ ਇੱਕ ਬੱਚਾ ਆ, ਮੈਂ ਬੱਚੇ ਕਹੂੰਗਾ ਕਿਉਂਕਿ ਉਹ ਅਜੇ ਨਵਾਂ ਨਵਾਂ ਡਾਕਟਰ ਬਣਿਆ, ਐਮ ਬੀ ਬੀ ਐਸ ਡਾਕਟਰ ਆ, ਨੌਕਰੀ ਕਰ ਰਿਹਾ। ਜਦੋਂ ਮੇਰੇ ਤੇ ਬਿਪਤਾ ਬਣੀ ਸੀ, ਮੈਂ ਤੇ ਅਠਾਈ ਸਾਲ ਨੌਕਰੀ ਕਰ ਲਈ ਸੀ, ਮੈਂ ਆਪਣੀ ਪੈਨਸ਼ਨ ਲਈ ਤੇ ਭੱਜ ਗਿਆ। ਮੈਂ ਭੱਜ ਗਿਆ ਹੀ ਕਹੂੰਗਾ, ਸਿਆਣਪ ਹੁੰਦੀ ਆ, ਵਕਤ ਵਿਚਾਰਨਾ ਜ਼ਰੂਰੀ ਹੈ, ਗੁਰਬਾਣੀ ਵੀ ਕਹਿੰਦੀ ਹੈ। ਮੈਂ ਵਕਤ ਦਾ ਤਕਾਜ਼ਾ ਦੇਖਿਆ ਕਿ ਮੇਰਾ ਨੁਕਸਾਨ ਹੋ ਸਕਦਾ, ਮੇਰੀ ਅਠਾਈ ਸਾਲ ਦੀ ਕੀਤੀ ਨੌਕਰੀ ਮਿੱਟੀ ਕਰ ਸਕਦੇ ਆ, ਤੇ ਮੈਂ ਆਪਣਾ ਉਹ ਛੱਡ ਕੇ ਦਸ ਸਾਲ ਦੀ ਨੌਕਰੀ ਛੱਡ ਕੇ ਆਪਣੀ ਪੈਨਸ਼ਨ ਲੈ ਗਿਆ। ਪਰ ਹਰਮਨ ਜੀਰਾ ਡਾਕਟਰ ਇੱਕ ਉਹ ਇਨਸਾਨ ਕਿੱਥੇ ਜਾਵੇ, ਅਜੇ ਸ਼ੁਰੂਆਤ ਹੈ। ਸੱਚ ਬੋਲਦਾ ਇਨਸਾਨ, ਕਿੱਥੇ ਕਿੱਥੇ ਕੀ ਹੁੰਦਾ ਉਹ ਦੱਸਦਾ ਇਨਸਾਨ, ਕਿੱਥੇ ਕਿੱਥੇ ਕਮਿਸ਼ਨ ਕਿਵੇਂ ਕਿਵੇਂ ਲੈ ਜਾਂਦੇ ਉਹ ਦੱਸਦਾ ਇਨਸਾਨ, ਇਹ ਉਹਦੀ ਗਲਤੀ ਹੈ। ਮੈਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਸ਼ਾਇਦ ਮੇਰੀ ਵੀਡੀਓ ਸੁਣਨਾ ਪਹੁੰਚੇ ਕਿਉਂਕਿ ਬਹੁਤ ਦੂਰ ਨੇ ਉਹ, ਬਹੁਤ ਉੱਚੀ ਪਦਵੀ ਤੇ ਇੱਕ ਮੁੱਖ ਮੰਤਰੀ ਤੱਕ ਆਮ ਇਨਸਾਨ ਦੀ ਆਵਾਜ਼ ਪਹੁੰਚਣੀ ਬਹੁਤ ਔਖੀ ਹੁੰਦੀ ਹੈ। ਪਰ ਮੇਰੀ ਅਗਰ ਪਹੁੰਚੇ ਤਾਂ ਮੇਰੀ ਗੁਜ਼ਾਰਿਸ਼ ਹੈ ਕਿ ਇਸ ਤਰ੍ਹਾਂ ਦੇ ਇਨਸਾਨ ਨੂੰ ਬਜਾਏ ਇਸ ਦੇ ਕਿ ਉਹਨੂੰ ਹਰਾਸਮੈਂਟ ਕੀਤਾ ਜਾਵੇ, ਬਜਾਏ ਇਸ ਦੇ ਕਿ ਉਹਨੂੰ ਪਰੇਸ਼ਾਨ ਕੀਤਾ ਜਾਵੇ, ਉਸ ਇਨਸਾਨ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਹੈ, ਉਸ ਇਨਸਾਨ ਨੂੰ ਸਨਮਾਨਿਤ ਕਰਨਾ ਚਾਹੀਦਾ ਜੋ ਇਨਸਾਨ ਆਪਣੇ ਮਹਿਕਮੇ ਦੀਆਂ ਕੁਰੀਤੀਆਂ, ਆਪਣੇ ਮਹਿਕਮੇ 'ਚ ਹੁੰਦੀਆਂ ਕਮੀਆਂ, ਆਪਣੇ ਮਹਿਕਮੇ 'ਚ ਹੁੰਦੀਆਂ ਧਾਂਦਲੀਆਂ ਦੱਸਦਾ, ਉਸ ਇਨਸਾਨ ਨੂੰ ਸਜ਼ਾ ਨਹੀਂ, ਉਹ ਇਨਸਾਨ ਸਜ਼ਾ ਦਾ ਨਹੀਂ, ਸਲੂਟ ਦਾ ਹੱਕਦਾਰ ਆ। ਉਹ ਇਨਸਾਨ ਸਨਮਾਨਿਤ ਹੋਣ ਦਾ ਹੱਕਦਾਰ ਆ, ਨਾ ਕਿ ਪਰੇਸ਼ਾਨ। ਅੱਜ ਕੱਲ੍ਹ ਫੇਰ ਲਾਈਵ ਹੋਇਆ ਮੇਰਾ ਵੀਰ ਛੋਟਾ, ਤੇ ਕੀ ਕੁਝ ਬੋਲਿਆ ਤੁਸੀਂ ਦੇਖਿਆ, ਮੈਂ ਵੀ ਦੇਖਿਆ, ਮੈਂ ਸ਼ੇਅਰ ਕੀਤੀ ਵੀਡੀਓ, ਦੇਖੋ ਜਾ ਕੇ। ਉਹ ਇਹ ਹਾਲਾਤ ਆ ਕਿ ਚੋਰ ਕਹਿੰਦੇ ਆ ਕਿ ਸਾਨੂੰ ਚੋਰ ਨਾ ਕਹੋ, ਚੋਰਾਂ ਨੂੰ ਚੋਰ ਕਹਿਣ ਦੀ ਹਿੰਮਤ ਰੱਖੋ। ਚੋਰਾਂ ਨੇ ਚੀਕਾਂ ਮਾਰਨੀਆਂ, ਇਹ ਵੀ ਸੱਚ ਆ ਕਿ ਚੋਰਾਂ ਦਾ ਸਾਥ ਵੀ ਦਿੱਤਾ ਜਾਣਾ, ਇਹ ਹੋਇਆ ਤੇ ਹੁੰਦਾ ਰਹਿਣਾ। ਅਗਰ ਤੁਸੀਂ ਮੇਰੇ ਨਾਲ ਸਹਿਮਤ ਹੋ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ ਜੀ।